shrianandpursahib ਰਹਿਣ ਵਾਲੀਆਂ ਇਹ ਦੋਵੇਂ ਭੈਣਾਂ, ਜਿਨ੍ਹਾਂ ਵਿੱਚੋਂ ਇੱਕ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਤੋਂ ਗੋਲਡ ਮੈਡਲਿਸਟ ਹੈ ਤੇ ਦੂਜੀ ਹਾਰਵਰਡ ਯੂਨੀਵਰਸਿਟੀ ਦੀ ਸਟੂਡੈਂਟ ਹੈ।
ਹਾਂਜੀ, ਇਹਨਾਂ ਨੇ ਇੱਕ ਇੱਕ ਚੀਜ਼ ਦੇ ਨੋਟਸ ਬਣਾਏ ਹੋਏ ਨੇ।
ਵਿਦੇਸ਼ ਜਾਣ ਦੀ ਬਜਾਏ ਇਹਨਾਂ ਆਪਣੀ ਮਾਂ ਤੋਂ ਕਲਾ ਸਿੱਖ ਕੇ ਬਣਾ ਦਿੱਤਾ ਆਪਣਾ ਹੀ ਯੂਨੀਕ ਬ੍ਰਾਂਡ,
ਮੈਂ ਬਸ ਸ਼ੌਂਕੀਆ ਤੌਰ 'ਤੇ ਸਟਾਰਟ ਕੀਤਾ। ਐਕਚੁਅਲੀ ਮੇਰੀ ਮਦਰ ਨੇ ਮੈਨੂੰ ਇੱਕ ਹੁੱਕ ਦਿੱਤੀ ਕਿਉਂਕਿ ਉਹ ਕਰਦੇ ਸੀਗੇ।
ਜਿਸ ਨੂੰ ਵੇਖ ਕੇ ਅੱਜ ਵਿਦੇਸ਼ੀ ਵੀ ਵਾਓ ਵਾਓ ਕਰ ਰਹੇ ਨੇ।
ਹੈ ਮੇਰੇ ਤੋਂ ਛੋਟੀ ਆ, ਪਰ ਮੈਂ ਇਹ ਤੋਂ ਮਾਇਨੇ ਸਮਝੇ ਆ।
ਤੇ ਸੰਗਤਾਂ ਨੇ ਵੀ ਛੱਡ ਦਿੱਤੇ ਜੈਕਾਰੇ।
ਗੁਰੂ ਗੋਬਿੰਦ
ਸਤਿ ਸ੍ਰੀ ਅਕਾਲ।
ਅਰਾਊਂਡ ਦਾ ਬਲੂ ਯਾਨੀ ਨੀਲੇ ਦੇ ਦੁਆਲੇ ਇਹਨਾਂ ਦੇ ਬ੍ਰਾਂਡ ਦਾ ਨਾਂ ਹੈ। ਕੀ ਹਨ ਇਹਨਾਂ ਦੇ ਪ੍ਰੋਡਕਟ ਤੇ ਕੀ ਹੈ ਇਸ ਦੀ ਯੂਨੀਕਨੈਸ, ਆਓ ਵੇਖਦੇ ਹਾਂ।
ਇਹ ਅਸੀਂ ਗੁਰੂ ਮਹਾਰਾਜ ਦੇ ਨੀਲੇ ਘੋੜੇ ਤੋਂ ਇਨਸਪਾਇਰ ਹੋ ਕੇ ਨੀਲਾ ਰੰਗ ਰੱਖਿਆ ਆ ਸਾਰਾ ਹੀ।
ਅੱਛਾ ਜੀ।
ਤੇ ਜਿਵੇਂ ਆਹ ਦੇਖੋ ਜੀ, ਪੁਰਾਤਨ ਗੁਟਕਾ ਕਵਰਸ ਨੇ, ਇਹ ਸਾਰੇ ਕਾਟਨ ਦੇ ਥ੍ਰੈਡਸ ਨਾਲ ਤਿਆਰ ਕੀਤੇ ਗਏ ਨੇ, ਡੋਰੀ ਵਾਲੇ, ਬਿਨਾਂ ਬਟਨ ਤੋਂ।
ਅੱਛਾ ਜੀ।
ਇਹ ਪੋਥੀ ਸਾਹਿਬ ਵਿੱਚ ਜਿੱਦਾਂ ਆਪਾਂ ਸਹਿਜ ਪਾਠ ਸਾਹਿਬ ਰੱਖਦੇ ਆ, ਪੌਜ਼ ਵਾਸਤੇ ਪੱਤਰੀਆਂ ਚਾਹੀਦੀਆਂ ਹੁੰਦੀਆਂ ਨੇ।
ਜੀ।
ਇਹ ਉਹ ਨੇ ਜੀ, ਬੁੱਕ ਮਾਰਕਸ ਕਹਿ ਦਿੰਦੇ ਆ, ਕਿਤਾਬਾਂ ਦੇ ਵਿੱਚ ਵੀ ਰੱਖ ਸਕਦੇ ਆ।
ਠੀਕ ਹੈ।
ਇਸ ਤੋਂ ਇਲਾਵਾ ਜੀ ਇਹ ਕੇਸ ਹਰੇ ਕਰਨ ਵਾਸਤੇ ਪਟਕੇ।
ਠੀਕ
ਇਹ ਖਜ਼ਾਨਾ ਪੋਟਲੀ ਹੈ, ਕਮਰ ਕੱਸੇ ਵਿੱਚ ਸਿੰਘ ਲਾ ਸਕਦੇ ਨੇ, ਬੀਬੀਆਂ ਵੀ ਨਾਲ ਕੈਰੀ ਕਰ ਸਕਦੀਆਂ ਨੇ।
ਠੀਕ ਹੈ।
ਇਹ ਵੀ ਸ਼ੋਲਡਰ ਬੈਗ ਆ ਜਾਂਦਾ ਹੈ, ਬਾਣੇ ਦੇ ਨਾਲ ਬਹੁਤ ਖੂਬਸੂਰਤ ਰੰਗ ਦੇ ਲੱਗਦੇ ਨੇ ਹੋਲੇ ਮਹੱਲੇ ਤੇ, ਇਹ ਰੰਗ ਬਰੰਗੇ ਰੰਗ ਹੈ ਨਾ ਜੀ।
ਠੀਕ ਹੈ।
ਇਹ ਫਿਰ ਦੁਬਾਰਾ ਖਜ਼ਾਨਾ ਪੋਟਲੀ ਉਰਫ ਸਲਿੰਗ ਬੈਗ। ਅਸੀਂ ਬੇਸਿਕਲੀ ਇਹ ਕੋਸ਼ਿਸ਼ ਕੀਤੀ ਹੈ ਕਿ ਇੱਕ ਫਿਊਜ਼ਨ ਕ੍ਰੀਏਟ ਕਰ ਸਕੀਏ ਮਾਡਰਨਾਈਜੇਸ਼ਨ ਦੀ ਤੇ ਟ੍ਰੈਡੀਸ਼ਨ ਦੀ, ਕਿਉਂਕਿ ਅਸੀਂ ਅੱਜ ਦੀ ਪੀੜ੍ਹੀ ਨੂੰ ਕਿਵੇਂ ਲੈ ਕੇ ਜਾਵਾਂਗੇ ਆਪਦੀਆਂ ਜੜ੍ਹਾਂ ਵੱਲ? ਇਸ ਕਰਕੇ ਅਸੀਂ ਜਿਹੜਾ ਤਰੀਕਾ ਆ ਉਹ ਅੱਜ ਦੀ ਪੀੜ੍ਹੀ ਦਾ ਵਰਤ ਰਹੇ ਹਾਂ, ਪਰ ਅਸੀਂ ਜੁੜੇ ਹੋਏ ਹਾਂ ਆਪਦੀਆਂ ਜੜ੍ਹਾਂ ਨਾਲ।
ਵੇਖਣ ਨੂੰ ਹੀ, ਅੱਖਾਂ ਤੋਂ ਹੀ ਪਤਾ ਲੱਗ ਰਿਹਾ ਹੈ, ਇਹਨਾਂ ਦਾ ਜਿਹੜਾ ਫੈਬਰਿਕ ਯੂਜ਼ ਕੀਤਾ ਹੋਇਆ ਹੈ, ਇਹ ਬੜਾ ਹੀ ਬਾਕਮਾਲ ਹੈ।
ਹਾਂਜੀ, ਇਹ ਫੈਬਰਿਕ ਜੀ, ਇਹ ਐਮੀਗੁਏਰੀ ਦੀ ਆਰਟ ਹੁੰਦੀ ਹੈ ਜਿਹਦੇ ਨਾਲ ਖਿਡੌਣੇ ਬਣਦੇ ਨੇ। ਇਹ ਉਹ ਫੈਬਰਿਕ ਹੈ, ਇਹਨੂੰ ਆਲ ਸੀਜ਼ਨ ਤੁਸੀਂ ਯੂਜ਼ ਕਰ ਸਕਦੇ ਹੋ।
ਜੀ।
ਇਹ ਆਮ ਫੈਬਰਿਕ ਨਹੀਂ ਮਿਲਦਾ ਹੈਗਾ ਜੀ।
ਨਹੀਂ, ਮੈਂ ਬਸ ਸ਼ੌਂਕੀਆ ਤੌਰ 'ਤੇ ਸਟਾਰਟ ਕੀਤਾ। ਐਕਚੁਅਲੀ ਮੇਰੀ ਮਦਰ ਨੇ ਮੈਨੂੰ ਇੱਕ ਹੁੱਕ ਦਿੱਤੀ ਕਿਉਂਕਿ ਉਹ ਕਰਦੇ ਸੀਗੇ ਕਰੋਸ਼ੀਆ।
ਅੱਛਾ ਜੀ।
ਤੇ ਉਹਨਾਂ ਨੇ ਮੈਨੂੰ ਦਿੱਤੀ, ਫਿਰ ਹੌਲੀ ਹੌਲੀ ਮੈਂ ਨੈੱਟ ਤੋਂ ਹੀ ਸਿੱਖਿਆ ਵੀ ਕਿਵੇਂ ਕਰਦੇ ਨੇ। ਤੇ ਫਿਰ ਮੈਂ ਮੰਮਾ ਨੂੰ ਛੋਟੀਆਂ ਛੋਟੀਆਂ ਚੀਜ਼ਾਂ ਬਣਾ ਕੇ ਦੇਣੀਆਂ ਸ਼ੁਰੂ ਕੀਤੀਆਂ, ਜਿਵੇਂ ਉਹ ਪਾਠ ਕਰਦੇ ਸੀਗੇ ਤੇ ਮੈਂ ਉਹਨਾਂ ਨੂੰ ਬੁੱਕ ਮਾਰਕਸ ਬਣਾ ਕੇ ਦਿੱਤੇ ਵੀ ਉਹ ਪੋਥੀ ਸਾਹਿਬ ਦੇ ਵਿੱਚ ਉਹ ਰੱਖ ਸਕਦੇ ਨੇ।
ਅੱਛਾ।
ਫਿਰ ਹੌਲੀ ਹੌਲੀ ਮੇਰਾ ਸ਼ੌਂਕ ਪੈ ਗਿਆ, ਫਿਰ ਮੈਂ ਨਵੀਆਂ ਨਵੀਆਂ ਚੀਜ਼ਾਂ ਟਰਾਈ ਕੀਤੀਆਂ। ਤੇ ਮੇਰੀ ਸਿਸਟਰ ਦਾ ਬਰਥਡੇ ਸੀਗਾ ਤੇ ਮੈਂ ਇਹਦੇ ਲਈ ਬੈਗ ਤਿਆਰ ਕੀਤਾ ਸੀਗਾ। ਫਿਰ ਬਸ ਹੌਲੀ ਹੌਲੀ ਸਾਡੇ ਨਵੇਂ ਨਵੇਂ ਆਈਡੀਆਜ਼ ਆਉਂਦੇ ਰਹੇ। ਮੈਂ ਮਾਸਟਰਸ ਇਨ ਵੂਮਨ ਸਟੱਡੀਜ਼ ਹਾਂ।
Gold medalist of Punjab University Chandigarh.
ਇਹ ਪੰਜਾਬ ਯੂਨੀਵਰਸਿਟੀ ਤੋਂ?
ਹਾਂਜੀ, ਹਾਂਜੀ।
ਕੀ ਬਾਤ ਹੈ ਜੀ। ਨਾਂ ਕੀ ਤੁਹਾਡਾ ਜੀ?
ਹਰਜੀਤ ਕੌਰ।
ਹਰਜੀਤ ਕੌਰ। ਤੇ ਤੁਹਾਡਾ ਭੈਣ ਜੀ?
ਮੈਂ ਜੀ ਕੀਰਤਲੀਨ ਕੌਰ, ਮੈਂ ਸਾਈਕੋਲੋਜੀ ਕੀਤੀ ਹੈ ਤੇ ਨਿਊਰੋ ਸਾਇੰਸ ਵਿੱਚ ਹਾਰਵਰਡ ਤੋਂ ਪ੍ਰੋਗਰਾਮ ਕੀਤੇ ਨੇ।